ਅੱਜ ਅਸੀਂ ਗੱਲ ਕਰਾਂਗੇ ਕਿ ਵਿਆਹ ਵਾਲੀ ਜੋੜੀ ਤੋਂ ਪਾਣੀ ਕਿਉਂ ਵਾਰਦੇ ਆ। ਤੇ ਕਿਉਂਕਿ ਪਾਣੀ ਇਸ ਲਈ ਵਾਰਿਆ ਜਾਂਦਾ ਹੈ ਕਿ ਮਾਂ ਜਦੋਂ ਪਾਣੀ ਵਾਰ ਕੇ ਪੀਂਦੀ ਆ ਤੇ ਉਹਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੇ ਵੀ ਮੇਰੇ ਪੁੱਤ ਦੇ ਸਾਰੇ ਦੁੱਖ ਹੈ ਨਾ, ਉਹ ਮੈਂ ਲੈ ਰਹੀ ਹਾਂ। ਇਸ ਲਈ ਉਹ ਪਾਣੀ ਵਾਰ ਕੇ ਉੱਪਰ ਦੀ ਪੀਂਦੀ ਆ ਤੇ ਪੁੱਤ ਉਹਨੂੰ ਇਸ ਲਈ ਰੋਕਦਾ ਆ ਕਿ ਨਹੀਂ ਮਾਂ, ਦੁੱਖ ਸੁੱਖ ਅਸੀਂ ਇਕੱਠੇ ਦੇਖਾਂਗੇ। ਤੇ ਜਿਹੜੀ ਉਹਦੇ ਵਿੱਚ ਦੁੱਧ ਤੇ ਪਾਣੀ ਮਿਲਾ ਕੇ ਕੱਚੀ ਲੱਸੀ ਬਣਾਈ ਜਾਂਦੀ ਹੈ, ਉਹਦਾ ਮਤਲਬ ਹੁੰਦਾ ਕਿ ਦੁੱਧ ਪੁੱਤ ਮਤਲਬ ਮੇਰੇ ਪੁੱਤ ਨੂੰ ਮਿਲੇ। ਤੇ ਜਿਹੜੇ ਉਹਨੂੰ ਗੜਵੀ ਨੂੰ ਬੋਹੜ ਦੇ ਪੱਤੇ ਬੰਨੇ ਜਾਂਦੇ ਆ ਸ਼ਗਨ ਕਰਨ ਵਾਸਤੇ, ਉਹਦਾ ਮਤਲਬ ਇਹ ਹੁੰਦਾ ਕਿ ਮੇਰਾ ਪੁੱਤ ਬੋਹੜ ਵਾਂਗੂ ਰਵੇ, ਕਿਉਂਕਿ ਬੋਹੜ ਕਦੀ ਸੁੱਕਦਾ ਨਹੀਂ ਤੇ ਬੋਹੜ ਦੀ ਛਾਂ ਸਾਰੇ ਮਾਣਦੇ ਆ। ਮੇਰਾ ਪੁੱਤ ਬੋਹੜ ਵਰਗਾ ਹਰਿਆ ਭਰਿਆ ਰਵੇ ਹਮੇਸ਼ਾ ਵਾਸਤੇ, ਤੇ ਇਸ ਲਈ ਉਹ ਜਿਹੜਾ ਪਾਣੀ ਵਾਰ ਕੇ ਮਾਂ ਪੀਂਦੀ ਆ।